Waheguru ji ਕਾ khalsa, waheguru ਜੀ ਕੀ ਫਤਿਹ।
ਫਿਰ ਇੱਕ ਹੋਰ ਸਿੱਧ ਨੇ ਆ ਕੇ 8 ਪ੍ਰਸ਼ਨ ਕੀਤੇ ਮਹਾਰਾਜ ਜੀ ਨੂੰ। ਉਹਦਾ ਪਹਿਲਾ ਪ੍ਰਸ਼ਨ ਸੀ ਜੋ ਮਹਾਰਾਜ ਬਾਣੀ ਦੇ ਰਾਹੀਂ ਦੱਸ ਰਹੇ ਆ, ਆਦਿ ਕੋ ਕਵਨ ਵਿਚਾਰ ਕਥੀਅਲੇ। ਸੰਸਾਰ ਦੇ ਆਦਿ, ਉਹ ਕਹਿੰਦਾ ਮੁੱਢ ਦੇ ਵਿੱਚ ਕਵਨ ਕਿਸ ਦਾ ਵਿਚਾਰ ਕਥਨ ਕਰੀਦਾ ਸੀ, ਵਾ ਕਿਹੜੇ ਵਿਚਾਰ ਨਾਲ ਜਗਤ ਦੇ ਮੁੱਢ ਨੂੰ ਰਚਿਆ ਸੀ, ਕਿਰਪਾ ਕਰਕੇ ਇਹ ਕਥਨ ਕਰੋ। ਦੂਸਰਾ ਉਹਦਾ ਪ੍ਰਸ਼ਨ ਸੀ, ਸੁਨ ਕਹਾ ਘਰ ਵਾਸੋ। ਉਹ ਕਹਿੰਦਾ ਸੁਨ ਅਫੁਰ ਰੂਪ ਬ੍ਰਹਮ ਕਹਾਂ ਕਿਸ ਘਰ ਵਿੱਚ ਵਸਦਾ ਹੈ। ਤੀਸਰਾ ਪ੍ਰਸ਼ਨ ਸੀ, ਗਿਆਨ ਕੀ ਮੁੰਦਰਾ ਕਵਨ ਕਥੀਅਲੇ। ਹਾਂ, ਗਿਆਨ ਵਾ ਗਿਆਨਵਾਨਾਂ ਦੀ ਮੁੰਦਰਾ ਦਾ ਨਿਸ਼ਾਨੀ ਕਵਨ ਕਿਹੜੀ ਕਥੀਅਲੇ ਕਥਨ ਕੀਤੀ ਜਾਂਦੀ ਹੈ, ਵਾ ਗਿਆਨ ਦੀਆਂ ਮੁੰਦਰਾਂ ਕਿਹੜੀਆਂ ਕਥਨ ਕਰਦੇ ਹੋ। ਚੌਥਾ ਪ੍ਰਸ਼ਨ ਸੀ, ਘਟ ਘਟ ਕਵਨ ਨਿਵਾਸੋ। ਹਾਂ, ਘਟਾਂ ਘਟਾਂ ਵਿੱਚ ਕਵਨ ਕਿਸ ਦਾ ਨਿਵਾਸ ਵਾਸਾ ਹੈ, ਵਾ ਸਾਰਿਆਂ ਘਟਾਂ ਘਟਾਂ ਵਿੱਚ ਕੌਣ ਵਸ ਰਿਹਾ ਹੈ ਤੇ ਵਸਦਾ ਹੈ। ਪੰਜਵਾਂ ਪ੍ਰਸ਼ਨ ਸੀ, ਕਿਉ ਨਿਰਭਉ ਘਰ ਜਾਈਐ। ਹਾਂ, ਡਰ ਤੋਂ ਰਹਿਤ ਘਰ ਵਿੱਚ ਕਿਵੇਂ ਜਾਣਾ ਕਰੀਦਾ ਹੈ, ਭਾਵ ਜਿੱਥੇ ਕਾਲ ਦਾ ਭੈ ਨਾ ਵਿਆਪੇ। ਪ੍ਰਸ਼ਨ ਅੱਗੇ ਸਤਵਾਂ ਕਰਦਾ ਉਹ, ਮਾਫ ਕਰਨਾ, ਪੰਜਵਾਂ ਪ੍ਰਸ਼ਨ ਸੀ, ਕਾਲ ਕਾ ਠੀਗਾ ਕਿਉ ਜਲਾਈਅਲੇ। ਕਾਲ ਦਾ ਠੀਂਗਾ ਸੋਟਾ ਕਿਵੇਂ ਸਾੜੀਦਾ ਹੈ, ਨਾਸ਼ ਕਰੀਦਾ ਹੈ। ਛੇਵਾਂ ਪ੍ਰਸ਼ਨ ਉਸਦਾ, ਕਿਉ ਨਿਰਭਉ ਘਰ ਜਾਈਐ। ਹਾਂ, ਡਰ ਤੋਂ ਰਹਿਤ ਘਰ ਵਿੱਚ ਕਿਵੇਂ ਜਾਣਾ ਕਰੀਦਾ, ਭਾਵ ਜਿੱਥੇ ਕਾਲ ਦਾ ਭੈ ਨਾ ਵਿਆਪੇ। ਸਤਵਾਂ ਪ੍ਰਸ਼ਨ ਸੀ, ਸਹਿਜ ਸੰਤੋਖ ਕਾ ਆਸਣ ਜਾਣੈ। ਸ਼ਾਂਤੀ ਤੇ ਸੰਤੋਖ ਸਬਰ ਆਦਿ ਸ਼ੁਭ ਗੁਣਾਂ ਦਾ ਆਸਣ ਲਾਉਣਾ ਕਿਵੇਂ ਜਾਣਨਾ ਕਰੇ, ਭਾਵ ਕਿਵੇਂ ਸਹਿਜ ਤੇ ਸੰਤੋਖ ਆਦਿ ਗੁਣਾਂ ਨੂੰ ਧਾਰਨ ਕਰੇ, ਵਾ ਸ਼ਾਂਤੀ ਤੇ ਸੰਤੋਖ ਆਦਿ ਗੁਣਾਂ ਵਿੱਚ ਸਥਿਤ ਹੋਣਾ ਕਿਵੇਂ ਜਾਣੇ। ਅੱਠਵਾਂ ਪ੍ਰਸ਼ਨ ਸੀ, ਕਿਉ ਛੇਦੇ ਬੈਰਾਈਐ। ਕਾਮ ਕ੍ਰੋਧ ਆਦਿਕ ਬੈਰਾਈਐ ਵੈਰੀਆਂ ਨੂੰ ਕਿਵੇਂ ਛੇਦੇ ਕੱਟਣਾ ਮਾਰਨਾ ਕਰੇ। ਹੁਣ ਅਗਲੀਆਂ ਤੁਕਾਂ ਉਚਾਰਨ ਕਰਕੇ ਗੁਰਾਂ ਨੇ ਸਾਰੇ ਪ੍ਰਸ਼ਨਾਂ ਦਾ ਸਮੁੱਚਾ ਉੱਤਰ ਦਿੱਤਾ ਹੈ। ਗੁਰ ਕੈ ਸ਼ਬਦ ਹਉਮੈ ਬਿਖ ਮਾਰੈ, ਤਾ ਨਿਜ ਘਰ ਹੋਵੈ ਵਾਸੋ। ਪਾਤਸ਼ਾਹ ਫਰਮਾਉਂਦੇ ਆ ਕਿ ਗੁਰਾਂ ਦੇ ਸ਼ਬਦ ਉਪਦੇਸ਼ ਦੀ ਕਮਾਈ ਕਰਕੇ ਦੇਹ ਦੀ ਹਉਮੈ ਹੰਗਤਾ ਦੇ ਬਿਖ ਵਿਸ਼ਿਆਂ ਦੀ ਵਾਸ਼ਨਾ ਨੂੰ ਮਾਰਨਾ ਕਰੇ ਵਾ ਹਉਮੈ ਰੂਪੀ ਬਿਖ ਵੇਹੋ ਨੂੰ ਮਾਰਨਾ ਕਰੇ, ਤਦ ਹੀ ਨਿਜ ਆਪਣੇ ਸਵੈ ਸਰੂਪ ਰੂਪੀ ਘਰ ਵਿੱਚ ਨਿਵਾਸ ਹੁੰਦਾ ਹੈ। ਜਿਨ ਰਚ ਰਚਿਆ ਤਿਸ ਸ਼ਬਦ ਪਛਾਣੈ, ਨਾਨਕ ਤਾ ਕਾ ਦਾਸੋ।
ਜਿਸ ਪਰਮੇਸ਼ਰ ਨੇ ਪੰਜਾਂ ਤੱਤਾਂ ਨੂੰ ਰਚ ਕੇ ਸੰਸਾਰ ਨੂੰ ਰਚਨਾ ਕੀਤਾ ਹੈ, ਉਸ ਨੂੰ ਗੁਰਾਂ ਦੇ ਉਪਦੇਸ਼ ਦੁਆਰਾ ਪਛਾਣਨਾ ਕਰੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਸ ਦਾ ਹੀ ਦਾਸੋ ਸੇਵਕ ਬਣਨਾ ਕਰੇ, ਤਾਂ ਹੀ ਉਸ ਦੇ ਸਰੂਪ ਦੀ ਪ੍ਰਾਪਤੀ ਹੁੰਦੀ ਹੈ। ਵਾ ਜਿਸ ਪਰਮੇਸ਼ਰ ਨੇ ਸੰਸਾਰ ਦੀ ਰਚਨਾ ਨੂੰ ਰਚਿਆ, ਜੋ ਉਸ ਸ਼ਬਦ ਬ੍ਰਹਮ ਨੂੰ ਪਹਿਚਾਨਣ ਵਾਲਾ ਹੈ, ਉਸ ਦਾ ਸੇਵਕ ਹੋਣਾ ਕਰੇ। ਸੋ ਇਹ ਜੋ ਦੋ ਤੁਕਾਂ ਦੇ ਅਰਥ ਸੰਪਰਦਾ ਵਿੱਚ ਪ੍ਰਸ਼ਨ ਉੱਤਰ ਦੇ ਰੂਪ ਵਿੱਚ ਇਸ ਪ੍ਰਕਾਰ ਵੀ ਕੀਤੇ ਜਾਂਦੇ ਆ। ਗੁਰ ਕੈ ਸ਼ਬਦ ਹਉਮੈ ਬਿਖ ਮਾਰੈ ਤਾਂ ਨਿਜ ਘਰ ਹੋਵੈ ਵਾਸੋ। ਪ੍ਰਸ਼ਨ ਸੀ, ਸਵੈ ਸਰੂਪ ਰੂਪੀ ਘਰ ਵਿੱਚ ਨਿਵਾਸ ਕਿਸ ਪ੍ਰਕਾਰ ਹੁੰਦਾ ਹੈ? ਉੱਤਰ ਹੈ ਕਿ ਗੁਰਾਂ ਦੇ ਉਪਦੇਸ਼ ਦੀ ਕਮਾਈ ਕਰਕੇ ਹਉਮੈ ਤੇ ਵਿਸ਼ੇ ਵਿਕਾਰਾਂ ਨੂੰ ਮਾਰਨਾ ਕਰੇ ਤਾਂ ਜੀਵ ਦਾ ਸਵੈ ਸਰੂਪ ਰੂਪੀ ਘਰ ਵਿੱਚ ਵਾਸਾ ਹੁੰਦਾ ਹੈ। ਫਿਰ ਪ੍ਰਸ਼ਨ ਸੀ, ਜਿਨ ਰਚ ਰਚਿਆ, ਜਿਸ ਪ੍ਰਭੂ ਨੇ ਪੰਜਾਂ ਤੱਤਾਂ ਨੂੰ ਰਚ ਕੇ ਸਾਰੇ ਸੰਸਾਰ ਦੀ ਰਚਨਾ ਨੂੰ ਬਣਾਉਣਾ ਕੀਤਾ ਹੈ, ਨਾਨਕ ਤਾਕਾ ਦਾਸੋ, ਉਸ ਦੀ ਪ੍ਰਾਪਤੀ ਦਾ ਸਾਧਨ ਦੱਸਣਾ ਕਰੋ। ਗੁਰ ਉੱਤਰ ਦਿੰਦੇ ਆ ਕਿ ਤਿਸ ਸ਼ਬਦ ਪਛਾਣੈ, ਉਸ ਪਰਮਾਤਮਾ ਨੂੰ ਗੁਰਾਂ ਦੇ ਸ਼ਬਦ ਦੀ ਕਮਾਈ ਕਰਕੇ ਪਛਾਣਨਾ ਕਰੇ, ਇਹੋ ਹੀ ਉਸ ਦੀ ਪ੍ਰਾਪਤੀ ਦਾ ਅਸਲ ਸਾਧਨ ਹੈ। ਜਦ ਗੁਰਾਂ ਨੇ ਸਾਰੇ ਸਵਾਲਾਂ ਦਾ ਸਮੁੱਚਾ ਉੱਤਰ ਦਿੱਤਾ ਤਾਂ ਇੱਕ ਸਿੱਧ ਕਹਿਣ ਲੱਗਾ ਕਿ ਇਕੱਲੇ ਇਕੱਲੇ ਪ੍ਰਸ਼ਨ ਦਾ ਉੱਤਰ ਦੇਣਾ ਕਰੋ। ਜਦ ਗੁਰੂ ਜੀ ਇਕੱਲੇ ਇਕੱਲੇ ਪ੍ਰਸ਼ਨ ਦਾ ਉੱਤਰ ਦੇਣ ਲੱਗੇ ਤਾਂ ਇਤਨੇ ਨੂੰ ਇੱਕ ਹੋਰ ਬਹੁਤਾ ਕਾਹਲਾ ਸਿੱਧ ਆਇਆ ਅਤੇ ਉਸਨੇ ਆ ਕੇ ਗੁਰੂ ਜੀ ਨੂੰ ਤਿੰਨ ਹੋਰ ਪ੍ਰਸ਼ਨ ਕੀਤੇ। ਉਹ ਪਹਿਲਾ ਪ੍ਰਸ਼ਨ ਸੀ, ਕਹਾਂ ਤੇ ਆਵੈ, ਇਹ ਜੀਵ ਕਿੱਥੋਂ ਆਉਂਦਾ ਹੈ, ਕਹਾਂ ਇਹੋ ਜਾਵੈ। ਦੂਸਰਾ ਪ੍ਰਸ਼ਨ ਸੀ, ਕਿੱਥੇ ਇਹ ਜਾਂਦਾ ਹੈ। ਤੀਸਰਾ ਪ੍ਰਸ਼ਨ ਸੀ, ਕਹਾਂ ਇਹੋ ਰਹੈ ਸਮਾਈ, ਕਿੱਥੇ ਜਾ ਕੇ ਇਹ ਜੀਵ ਸਮਾਲੀਨ ਹੋ ਰਹਿ ਸਕਦਾ ਹੈ, ਵਾ ਮੱਧ ਕਾਲ ਵਿੱਚ ਇਹ ਜੀਵ ਕਿੱਥੇ ਸਮਾਇਆ ਰਹਿੰਦਾ। ਇਸ ਸ਼ਬਦ ਕੋ ਜੋ ਅਰਥ ਆਵੈ ਤਿਸ ਗੁਰ ਤਿਲ ਨ ਤਮਾਈ। ਇਸ ਸ਼ਬਦ ਉਪਦੇਸ਼ ਦਾ ਜਿਹੜਾ ਅਰਥ ਆਵੈ, ਤਾਤਪਰਜ ਸਿਧਾਂਤ ਜਾਣੇਗਾ ਜਾਂ ਜਣਾ ਦੇਵੇਗਾ ਵਾ ਧਾਰਨ ਕਰ ਲਵੇਗਾ, ਉਸ ਗੁਰੂ ਨੂੰ ਮੈਂ ਸਿੱਧ ਮੰਨਾਂਗਾ ਤੇ ਇਹ ਕਹਾਂਗਾ ਗੁਰੂ ਤਮਾਈ ਭਾਵ ਅਗਿਆਨ ਰੂਪ ਹਨੇਰੇ ਤੋਂ ਰਹਿਤ ਹੈ। ਇਸ ਸਿੱਧ ਨੂੰ ਗੁਰੂ ਜੀ ਉੱਤਰ ਦੇਣ ਹੀ ਲੱਗੇ ਸਨ, ਇੰਨੇ ਚਿਰ ਨੂੰ ਇੱਕ ਹੋਰ ਸਿੱਧ ਆ ਕੇ ਕਹਿਣ ਲੱਗਾ ਵਾ ਸਿੱਧਾਂ ਦਾ ਲੰਗਰ ਤਿਆਰ ਕਰਨ ਵਾਲਾ ਲਾਂਗਰੀ ਸਿੱਧ ਨੇ ਆ ਕੇ ਕਿਹਾ, ਪਹਿਲਾਂ ਮੇਰੇ ਪ੍ਰਸ਼ਨਾਂ ਦਾ ਉੱਤਰ ਦੇਵੋ। ਉਹਦਾ ਪਹਿਲਾ ਪ੍ਰਸ਼ਨ ਸੀ, ਕਿਉ ਤਤੈ ਅਵਗਤੈ ਪਾਵੈ, ਜੋ ਅਵਗਤੈ ਅਬਿਨਾਸੀ ਪਰਮੇਸ਼ਰ ਹੈ ਉਸ ਦੇ ਤਤੈ ਸਿਧਾਂਤ ਨੂੰ ਕਿਵੇਂ ਪਾਉਣਾ ਕਰੇ, ਵਾ ਅਥਵਾ ਤਤੈ ਸਿਧਾਂਤ ਰੂਪ ਪਰਮੇਸ਼ਰ ਅਵਗਤੈ ਅਬ ਵਿਸ਼ੇਸ਼ ਕਰਕੇ ਸਾਰਿਆਂ ਵਿੱਚ ਗਤੈ ਪ੍ਰਾਪਤ ਰੂਪ ਹੈ, ਉਸ ਨੂੰ ਕਿਵੇਂ ਪਾਉਣਾ ਕਰੀਏ। ਇਸ ਸਿੱਧ ਦੇ ਪ੍ਰਸ਼ਨ ਦਾ ਗੁਰਾਂ ਨੇ ਨਾਲ ਹੀ ਉੱਤਰ ਦੇ ਦਿੱਤਾ। ਉੱਤਰ ਸੀ, ਗੁਰਮੁਖ ਲੱਗੈ ਪਿਆਰੋ। ਗੁਰਮੁਖ ਮੁਖੀ ਗੁਰਾਂ ਦੀ ਸੰਗਤ ਵਿੱਚ ਵਾ ਗੁਰਮੁਖਾਂ ਦੀ ਸੰਗਤ ਵਿੱਚ ਪਿਆਰੋ ਪ੍ਰੇਮ ਲਗਾਉਣਾ ਕਰੇ ਤਦ ਹੀ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਹੈ।
ਅਗਲੀ ਹੁਣ ਪੰਕਤੀ ਸਿਧਾਂਤ ਰੂਪ ਵਿੱਚ ਕਥਨ ਕਰਦੇ ਆ। ਆਪੇ ਸੁਰਤਾ ਆਪੇ ਕਰਤਾ ਕਹੋ ਨਾਨਕ ਵਿਚਾਰੋ। ਉਹ ਪਰਮੇਸ਼ਰ ਆਪ ਹੀ ਸੁਰਤਾ ਗਿਆਤਾ ਪੰਡਤ ਵਿਦਵਾਨ ਰੂਪ ਹੈ, ਆਪ ਹੀ ਜੀਵ ਰੂਪ ਹੋ ਕੇ ਸਾਧਨਾ ਨੂੰ ਕਰਤਾ ਕੀਏ ਕਰਨ ਵਾਲਾ ਹੈ। ਵਾ ਆਪੇ ਹੀ ਆਪ ਸੁਰਤਾ ਸਰੋਤਾ ਰੂਪ ਹੋ ਹੈ, ਆਪ ਹੀ ਗੁਰੂ ਰੂਪ ਹੋ ਕੇ ਉਪਦੇਸ਼ ਦੇਣਾ ਕਰਦਾ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਜਦ ਆਪਣਾ ਆਤਮਿਕ ਸਰੂਪ ਪ੍ਰਤੀਤ ਹੋਵੇ ਤਦ ਹੀ ਉਸ ਦੇ ਸਰੂਪ ਦਾ ਇਹ ਵਿਚਾਰ ਪ੍ਰਾਪਤ ਹੁੰਦਾ ਹੈ। ਅੱਗੇ ਗੁਰਾਂ ਨੇ ਪ੍ਰਸ਼ਨ ਕਰਨ ਵਾਲੇ ਦੂਸਰੇ ਸਿੱਧ ਦੇ ਕੀਤੇ ਤਿੰਨ ਪ੍ਰਸ਼ਨਾਂ ਦਾ ਉੱਤਰ ਦੇਣਾ ਕੀਤਾ। ਪਹਿਲਾ ਉਹਦਾ ਪ੍ਰਸ਼ਨ ਸੀ ਕਹਾਂ ਤੇ ਆਵੈ? ਪਾਤਸ਼ਾਹ ਉੱਤਰ ਦਿੰਦੇ ਹੁਕਮੇ ਆਵੈ। ਪਰਮੇਸ਼ਰ ਦੇ ਹੁਕਮ ਅਨੁਸਾਰ ਹੀ ਇਹ ਜੀਵ ਸੰਸਾਰ ਵਿੱਚ ਆਉਂਦਾ ਹੈ। ਦੂਸਰਾ ਪ੍ਰਸ਼ਨ ਸੀ ਕਹਾਂ ਇਹੋ ਜਾਵੈ? ਦੂਸਰੇ ਪ੍ਰਸ਼ਨ ਦਾ ਉੱਤਰ ਮਹਾਰਾਜ ਦਿੰਦੇ ਆ ਹੁਕਮੇ ਰਹਿ ਸਮਾਈ। ਕਹਿੰਦੇ ਹੁਕਮੇ ਜਾਵੈ। ਹਾਂ, ਪਰਮੇਸ਼ਰ ਦੇ ਹੁਕਮ ਵਿੱਚ ਇਹ ਜੀਵ ਇੱਥੋਂ ਸੰਸਾਰ ਤੋਂ ਪਰਾਲਬਧ ਭੋਗ ਕੇ ਪੂਰੀ ਹੋਣ ਤੋਂ ਪਰਲੋਕ ਨੂੰ ਚਲਿਆ ਜਾਂਦਾ ਹੈ। ਫਿਰ ਪ੍ਰਸ਼ਨ ਸੀ ਤੀਸਰਾ ਕਹਾਂ ਇਹੋ ਰਹਿ ਸਮਾਈ? ਪਾਤਸ਼ਾਹ ਉੱਤਰ ਦਿੰਦੇ ਹੁਕਮੇ ਰਹਿ ਸਮਾਈ। ਪਰਮੇਸ਼ਰ ਦੇ ਹੁਕਮ ਵਿੱਚ ਹੀ ਇਹ ਜੀਵ ਉਸ ਦੇ ਸਰੂਪ ਵਿੱਚ ਸਮਾਇਆ ਰਹਿੰਦਾ ਹੈ। ਭਾਵ ਜੀਵ ਦੀ ਪ੍ਰਤੱਖ ਜੋਤ ਚੇਤਨ ਦੀ ਜੋਤ ਵਿੱਚ ਮਿਲ ਜਾਂਦੀ ਹੈ, ਭਾਵ ਜੰਮਣ ਮਰਨ ਤੋਂ ਰਹਿਤ ਹੋ ਜਾਂਦਾ ਹੈ। ਅਗਲੀ ਪੰਕਤੀ ਸਿਧਾਂਤ ਰੂਪ ਵਿੱਚ ਕਥਨ ਕਰਦੇ ਆ। ਪੂਰੇ ਗੁਰ ਤੇ ਸਾਚ ਕਮਾਵੈ ਗਤ ਮਿਤ ਸਬਦੇ ਪਾਈ। ਹਾਂ, ਪੂਰਨ ਗੁਰਾਂ ਤੋਂ ਉਪਦੇਸ਼ ਲੈ ਕਰਕੇ ਸੱਚੇ ਨਾਮ ਨੂੰ ਕਮਾਉਣਾ ਕਰੇ। ਇਉਂ ਗੁਰਾਂ ਦੇ ਸਬਦੇ ਉਪਦੇਸ਼ ਦੀ ਕਮਾਈ ਕਰਕੇ ਹੀ ਪਰਮੇਸ਼ਰ ਦੀ ਪ੍ਰਾਪਤੀ ਦੀ ਮਿੱਤ ਮਰਿਆਦਾ ਪਾਉਣਾ ਕਰੀਦੀ ਹੈ। ਵਾ ਇਸ ਮਿੱਤ ਮਰਿਆਦਾ ਕਰਕੇ ਹੀ ਸ਼ਬਦੇ ਬ੍ਰਹਮ ਦੀ ਗਤ ਪ੍ਰਾਪਤੀ ਪਾਈਦੀ ਹੈ। ਸੋ ਇਸ ਉਪਰੋਕਤ ਤੁਕ ਨੂੰ ਅਵਾਂਤਰ ਪ੍ਰਸ਼ਨ ਉੱਤਰ ਦੇ ਢੰਗ ਨਾਲ ਇਉਂ ਵੀ ਲਗਾਉਂਦੇ ਆ। ਪਹਿਲਾ ਪ੍ਰਸ਼ਨ ਸੀ ਨਾ ਪਰਮੇਸ਼ਰ ਦਾ ਹੁਕਮ ਕਿਵੇਂ ਮੰਨਿਆ ਜਾਂਦਾ ਤੇ ਉਸ ਦੀ ਪ੍ਰਾਪਤੀ ਕਿਸ ਮਰਿਆਦਾ ਦੁਆਰਾ ਪਾਈਦੀ ਹੈ। ਪਾਤਸ਼ਾਹ ਫਰਮਾਉਂਦੇ ਪੂਰੇ ਗੁਰ ਤੇ ਸਾਚ ਕਮਾਵੈ ਗਤ ਮਿਤ ਸਬਦੇ ਪਾਈ। ਪੂਰਨ ਗੁਰਾਂ ਤੋਂ ਉਪਦੇਸ਼ ਲੈ ਕੇ ਸੱਚ ਨਾਮ ਦੀ ਕਮਾਈ ਕਰਨਾ ਕਰੇ ਤਾਂ ਹੀ ਉਸ ਦਾ ਹੁਕਮ ਮੰਨਿਆ ਜਾਂਦਾ ਹੈ ਅਤੇ ਇਸ ਮਰਿਆਦਾ ਕਰਕੇ ਹੀ ਬ੍ਰਹਮ ਦੀ ਪ੍ਰਾਪਤੀ ਪਾਈਦੀ ਹੈ। ਪਿਛਲੀ 21ਵੀਂ ਪੌੜੀ ਵਿੱਚ ਜੋ ਇੱਕ ਸਿੱਧ ਨੇ 8 ਪ੍ਰਸ਼ਨ ਕੀਤੇ ਸਨ, ਹੁਣ ਉਹਨਾਂ ਪ੍ਰਸ਼ਨਾਂ ਦੇ ਸਤਿਗੁਰੂ 23ਵੀਂ ਪੌੜੀ ਵਿੱਚ ਉੱਤਰ ਦੇ ਰਹੇ ਆ। ਉਹਦਾ ਪ੍ਰਸ਼ਨ ਪਹਿਲਾ ਸੀ ਆਦਿ ਕੋ ਕਵਨ ਵਿਚਾਰ ਕਥੀਅਲੇ। ਹਾਂ, ਆਦਿ ਕੋ ਬਿਸਮਾਦ ਵਿਚਾਰ ਕਥੀਅਲੇ। ਪਾਤਸ਼ਾਹ ਦਾ ਇਹ ਉੱਤਰ ਹੈ, ਸੰਸਾਰ ਦੇ ਆਦਿ ਮੁੱਢ ਵਿੱਚ ਬਿਸਮਾਦ ਅਚਰਜ ਸਰੂਪ ਪਰਮੇਸ਼ਰ ਦਾ ਵਿਚਾਰ ਹੀ ਕਥੀਅਲੇ ਕਥਨ ਕਰੀਦਾ ਹੈ। ਵਾ ਮੁੱਢ ਰੂਪ ਸੰਸਾਰ ਨੂੰ ਅਚਰਜ ਰੂਪ ਪਰਮੇਸ਼ਰ ਨੇ ਆਪਣੀ ਮਰਜ਼ੀ ਨਾਲ ਹੀ ਰਚਨਾ ਕੀਤਾ ਹੈ, ਇਹੋ ਵਿਚਾਰ ਕਥਨ ਕਰੀਦਾ ਹੈ।
ਦੂਸਰਾ ਪ੍ਰਸ਼ਨ ਸੀ, ਸੁਨ ਕਹਾਂ ਘਰ ਵਾਸੇ। ਪਾਤਸ਼ਾਹ ਦਾ ਉੱਤਰ ਆ, ਸੁਨ ਨਿਰੰਤਰ ਵਾਸ ਲਿਆ। ਸੁਨ ਅਫੁਰ ਰੂਪ ਬ੍ਰਹਮ ਨੇ ਨਿਰੰਤਰ ਇੱਕ ਰਸ ਸਾਰਿਆਂ ਵਿੱਚ ਨਿਵਾਸ ਲਿਆ ਹੋਇਆ, ਭਾਵ ਪਰਮੇਸ਼ਰ ਦੀ ਚੇਤਨ ਸੱਤਾ ਨਾਲ ਹੀ ਸਾਰੀ ਕਿਰਿਆ ਹੋ ਰਹੀ ਆ। ਤੀਸਰਾ ਪ੍ਰਸ਼ਨ ਸੀ ਉਸ ਦਾ, ਗਿਆਨ ਕੀ ਮੁੰਦਰਾ ਕਵਨ ਕਥੀਅਲੇ। ਪਾਤਸ਼ਾਹ ਦਾ ਉੱਤਰ ਹੈ, ਅਕਲ ਪਤ ਮੁੰਦਰਾ ਗੁਰ ਗਿਆਨ ਵਿਚਾਰੀਅਲੇ। ਹਾਂ, ਇਸ ਨੂੰ ਡੈਸ਼ ਲਗਾ ਕੇ ਬੋਲਣਾ ਹੈ। ਅਕਲਪਤ ਆ ਵੱਖਰਾ ਤੇ ਕਲਪਤ ਅਕਲਪਤ, ਜਿਹੜਾ ਗੁਰਾਂ ਦੁਆਰਾ ਅਪਰੋਖ ਗਿਆਨ ਨੂੰ ਵਿਚਾਰਨਾ, ਇਹੋ ਹੀ ਅਕਲਪਤ ਕਲਪਨਾ ਤੋਂ ਰਹਿਤ ਜੀਵਨ ਵਾਲੇ ਗਿਆਨ ਦੀ ਮੁੰਦਰਾ ਨਿਸ਼ਾਨੀ ਹੈ। ਅਥਵਾ ਗੁਰਾਂ ਦੁਆਰਾ ਜੋ ਅਕਲਪਤ ਕਲਪਨਾ ਤੋਂ ਰਹਿਤ ਹੋਣਾ ਹੈ, ਇਹੋ ਗਿਆਨ ਦੀ ਨਿਸ਼ਾਨੀ ਵਿਚਾਰੀ ਦੀ ਹੈ। ਚੌਥਾ ਪ੍ਰਸ਼ਨ ਸੀ, ਘਟ ਘਟ ਕਵਨ ਨਿਵਾਸੋ। ਉੱਤਰ ਵਿੱਚ ਮਹਾਰਾਜ ਕਹਿੰਦੇ ਆ, ਘਟ ਘਟ ਸਾਚਾ ਸਰਬ ਜੀਆ। ਜੋ ਘਟਾਂ ਘਟਾਂ ਵਿੱਚ ਸੱਚਾ ਪਰਮੇਸ਼ਰ ਹੈ ਭਾਈ, ਉਹ ਹੀ ਸਾਰਿਆਂ ਜੀਵਾਂ ਦੇ ਅੰਦਰ ਵਿਆਪਕ ਹੈ ਵਾ ਸਾਰਿਆਂ ਦਾ ਜੀਆ ਚੇਤਨ ਸਰੂਪ ਹੈ। ਪੰਜਵਾਂ ਪ੍ਰਸ਼ਨ ਸੀ, ਕਾਲ ਕਾ ਠੀਗਾ ਕਿਉ ਜਲਾਈਅਲੇ। ਉੱਤਰ ਦਿੰਦੇ ਪਾਤਸ਼ਾਹ, ਗੁਰ ਬਚਨੀ ਅਵਗਤ ਸਮਾਈਐ। ਗੁਰਾਂ ਦੇ ਬਚਨੀ ਬਚਨਾਂ ਦੁਆਰਾ ਹੀ ਅਵਗਤ ਵਿਅਕਤੀਗਤ ਤੋਂ ਰਹਿਤ ਵਾ ਗਿਆਨ ਸਰੂਪ ਵਾ ਅਬਿਨਾਸੀ ਪਰਮੇਸ਼ਰ ਦੇ ਸਰੂਪ ਵਿੱਚ ਸਮਾਈਐ ਲੀਨ ਹੋਈਦਾ ਹੈ। ਇਉਂ ਕਾਲ ਦਾ ਠੇਂਗਾ ਜਲਾਈਦਾ ਹੈ। ਛੇਵਾਂ ਪ੍ਰਸ਼ਨ ਹੈ, ਕਿਉ ਨਿਰਭਉ ਕਰ ਜਾਈਐ। ਹਾਂ, ਉੱਤਰ ਵਿੱਚ ਪਾਤਸ਼ਾਹ ਫਰਮਾਉਂਦੇ ਆ ਕਿ ਤਤ ਨਿਰੰਜਨ ਸਹਿਜ ਲਹਿ। ਹਾਂ, ਸਿਧਾਂਤ ਸਰੂਪ ਪਰਮੇਸ਼ਰ ਦੇ ਸਹਿਜ ਗਿਆਨ ਨੂੰ ਗੁਰਾਂ ਦੁਆਰਾ ਲਹਿ ਭਾਵ ਲਵੇ ਪ੍ਰਾਪਤ ਕਰੇ ਵਾ ਤਤ ਸਰੂਪ ਦਾ ਸਹਿਜ ਗਿਆਨ ਪ੍ਰਾਪਤ ਕਰਕੇ ਮਨ ਨੂੰ ਨਿਰੰਜਨ ਸ਼ੁੱਧ ਕਰੇ ਤਾਂ ਹੀ ਨਿਰਭਉ ਘਰ ਵਿੱਚ ਜਾਈਦਾ ਹੈ। ਸੋ ਸਤਵਾਂ ਪ੍ਰਸ਼ਨ ਸੀ ਨਾ, ਸਹਿਜ ਸੰਤੋਖ ਕਾ ਆਸਣ ਜਾਣੈ। ਸਤਵੇਂ ਪ੍ਰਸ਼ਨ ਦਾ ਉੱਤਰ ਪਾਤਸ਼ਾਹ ਦੇ ਰਹੇ, ਨਾਨਕ ਦੂਜੀ ਕਾਰ ਨਾ ਕਰਨੀ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਵਾਹਿਗੁਰੂ ਦੀ ਭਗਤੀ ਰੂਪ ਕਾਰ ਤੋਂ ਬਗੈਰ ਹੋਰ ਦੂਸਰੀ ਕੋਈ ਵੀ ਕਾਰ ਨਾ ਕਰੇ ਵਾ ਦੂਜੀ ਦਵੈਤ ਵਾਲੀ ਕਾਰ ਨਾ ਕਰਨੀ ਕਰੇ, ਤਾਂ ਸਤ ਸੰਤੋਖ ਆਦਿ ਸ਼ੁਭ ਗੁਣਾਂ ਵਿੱਚ ਇਸਤਤ ਹੋਣਾ ਜਾਣੀਦਾ ਹੈ। ਅੱਠਵਾਂ ਪ੍ਰਸ਼ਨ, ਕਿਉ ਛੇਦੇ ਬੈਰਾਈਐ। ਉੱਤਰ ਦਿੰਦੇ ਪਾਤਸ਼ਾਹ, ਸੇਵੈ ਸਿੱਖ ਸੋ ਖੋਜ ਲਹੈ। ਜੋ ਸਿੱਖ ਸਿਖਿਆਰਥੀ ਸੇਵਕ ਬਣ ਕੇ ਗੁਰਾਂ ਨੂੰ ਸੇਵਨਾ ਕਰਦਾ ਹੈ, ਉਹ ਕਾਮ ਆਦਿਕ ਵੈਰੀਆਂ ਦੇ ਕੱਟਣ ਦਾ ਰਸਤਾ ਖੋਜ ਲੱਭ ਲੈਂਦਾ ਹੈ। ਅਥਵਾ ਇਸੇ ਤੁਕ ਨੂੰ ਪ੍ਰਸ਼ਨ ਉੱਤਰ ਦੁਆਰਾ ਇਉਂ ਵੀ ਲਾਉਂਦੇ ਆ, ਪ੍ਰਸ਼ਨ ਜੀਵ ਦਾ ਜੀਵਨ ਕਿਹੋ ਜਿਹਾ ਹੋਣਾ ਚਾਹੀਦਾ? ਉੱਤਰ ਦਿੰਦੇ, ਨਾਨਕ ਦੂਜੀ ਕਾਰ ਨਾ ਕਰਨੀ, ਸੇਵੈ ਸਿੱਖ ਸੁ ਖੋਜ ਲਹੈ। ਸਤਿਗੁਰੂ ਸਾਹਿਬ ਜੀ ਦੱਸ ਰਹੇ ਕਿ ਪ੍ਰਭੂ ਦੀ ਭਗਤੀ ਤੋਂ ਬਗੈਰ ਦੂਸਰੀ ਹੋਰ ਕੋਈ ਵੀ ਕਾਰ ਨਾ ਕਰਨੀ ਕਰੇ। ਜਿਹੜਾ ਐਸਾ ਸੇਵਕ ਬਣ ਕੇ ਪ੍ਰਭੂ ਦਾ ਸੇਵਨ ਭਜਨ ਕਰਦਾ ਹੈ, ਉਹ ਪਰਮੇਸ਼ਰ ਨੂੰ ਹਿਰਦੇ ਦੇ ਵਿੱਚੋਂ ਖੋਜ ਲੱਭ ਲੈਂਦਾ ਹੈ। ਅਗਲੀਆਂ ਦੋ ਤੁਕਾਂ ਸਿਧਾਂਤ ਰੂਪ ਵਿੱਚ ਕਥਨ ਕਰਦੇ ਆ ਵਾ ਪ੍ਰਸ਼ਨ ਉੱਤਰ ਦੇ ਤਰੀਕੇ ਨਾਲ ਵੀ ਲਗਾਉਂਦੇ ਆ।
ਹੁਕਮ ਬਿਸਮਾਦ ਹੁਕਮ ਪਛਾਣੈ, ਜੀਅ ਜੁਗਤ ਸਚ ਜਾਣੈ ਸੋਈ। ਉਸ ਪਰਮੇਸ਼ਰ ਦਾ ਹੁਕਮ ਬਿਸਮਾਦ ਅਚਰਜ ਰੂਪ ਹੈ। ਉਸ ਹੁਕਮੀ ਦੇ ਹੁਕਮ ਨੂੰ ਪਛਾਣਨਾ ਕਰੇ, ਤਦ ਹੀ ਐਸੀ ਸਮਝ ਪੈਂਦੀ ਹੈ ਕਿ ਸਾਰੇ ਜੀਵਾਂ ਦੀ ਪਾਲਣ ਪੋਸ਼ਣ, ਪੈਦਾ ਕਰਨ ਤੇ ਪਰਲੋਂ ਕਰਨ ਦੀ ਜੁਗਤੀ ਨੂੰ ਉਹ ਸੱਚਾ ਪਰਮੇਸ਼ਰ ਆਪ ਹੀ ਜਾਣਦਾ ਹੈ। ਫਿਰ ਪ੍ਰਸ਼ਨ, ਕਿਸ ਨੂੰ ਪਛਾਣਨਾ ਕਰੇ? ਗੁਰ ਉੱਤਰ ਦਿੰਦੇ, ਜਿਸ ਦਾ ਹੁਕਮ ਅਚਰਜ ਰੂਪ ਹੈ ਅਤੇ ਜੋ ਸਾਰੇ ਜੀਵਾਂ ਦੀ ਉਤਪਤੀ, ਪਾਲਣਾ ਤੇ ਪਰਲੋਂ ਕਰਨ ਦੀ ਜੁਗਤੀ ਜਾਣਦਾ ਹੈ, ਉਸ ਹੁਕਮ ਕਰਨ ਵਾਲੇ ਹੁਕਮੀ ਪਰਮੇਸ਼ਰ ਨੂੰ ਪਛਾਣਨਾ ਕਰੇ। ਪ੍ਰਸ਼ਨ ਸੀ ਕਿ ਜੋਗੀ ਕਿਸ ਨੂੰ ਕਹਿੰਦੇ ਆ? ਪਾਤਸ਼ਾਹ ਫਰਮਾਉਂਦੇ ਆ, ਆਪ ਮੇਟ ਨਿਰਾਲਮ ਹੋਵੈ, ਅੰਤਰ ਸਾਚ ਜੋਗੀ ਕਹੀਐ ਸੋਈ। ਜੋ ਆਪਾ ਭਾਵ ਹੰਕਾਰ ਮੇਟ ਨਿਵਰਤ ਕਰਕੇ ਸੰਸਾਰ ਤੋਂ ਨਿਰਾਲਮ ਨਿਰਲੇਪ ਹੋ ਜਾਵੇ ਅਤੇ ਹਿਰਦੇ ਵਿੱਚ ਸੱਚੇ ਨਾਮ ਨੂੰ ਵਸਾਉਣਾ ਕਰੇ, ਉਹ ਹੀ ਪਾਤਸ਼ਾਹ ਕਹਿੰਦੇ ਅਸਲੀ ਜੋਗੀ ਆਖੀਦਾ ਕਹੀਦਾ ਹੈ। ਸਿੱਧਾਂ ਨੇ ਫੇਰ ਪ੍ਰਸ਼ਨ ਕੀਤੇ। ਪਹਿਲਾ ਪ੍ਰਸ਼ਨ ਸੀ ਉਹਨਾਂ ਦਾ ਕਿ ਪਰਮੇਸ਼ਰ ਦਾ ਗਿਆਨ ਹਿਰਦੇ ਵਿੱਚ ਕਿਵੇਂ ਪੈਦਾ ਹੁੰਦਾ ਹੈ? ਗੁਰ ਉੱਤਰ ਦਿੰਦੇ ਆ, ਅਵਗਤੋ ਨਿਰਮਾਇਲ ਉਪਜੇ ਨਿਰਗੁਣ ਤੇ ਸਰਗੁਣ ਥੀਆ। ਜੋ ਅਵਗਤੋ ਵਿਅਕਤੀਗਤ ਤੋਂ ਰਹਿਤ ਵਾ ਆਕਾਰਾਂ ਤੋਂ ਰਹਿਤ ਪਰਮੇਸ਼ਰ ਹੈ, ਜਦ ਉਸ ਦੇ ਸਰੂਪ ਦੀ ਪ੍ਰਾਪਤੀ ਕਰਾਉਣ ਵਾਲੀ ਨਿਰਮਾਇਲ ਉੱਜਲ ਪ੍ਰੀਤੀ ਹਿਰਦੇ ਵਿੱਚ ਉਪਜੇ ਪੈਦਾ ਹੋਵੇ, ਤਦ ਹੀ ਉਸ ਦੇ ਸਰੂਪ ਦਾ ਗਿਆਨ ਹਿਰਦੇ ਵਿੱਚ ਪੈਦਾ ਹੁੰਦਾ ਹੈ ਅਤੇ ਉਸ ਵੇਲੇ ਇਹ ਸਮਝ ਪੈਂਦੀ ਹੈ ਕਿ ਨਿਰਗੁਣ ਸਰੂਪ ਤੋਂ ਵਾ ਤਿੰਨਾਂ ਗੁਣਾਂ ਤੋਂ ਅਤੀਤ ਪਰਮੇਸ਼ਰ ਆਪ ਹੀ ਆਪਣੀ ਇੱਛਾ ਅਨੁਸਾਰ ਮਾਇਆ ਸਬਲ ਹੋ ਕੇ ਸਰਗੁਣ ਸਰੂਪ ਹੋਇਆ ਹੈ। ਅਥਵਾ ਫਿਰ ਪ੍ਰਸ਼ਨ ਸੀ ਕਿ ਨਿਰਗੁਣ ਸਰੂਪ ਬ੍ਰਹਮ ਸਰਗੁਣ ਸਰੂਪ ਵਿੱਚ ਕਿਵੇਂ ਹੁੰਦਾ ਹੈ? ਗੁਰ ਉੱਤਰ ਦਿੰਦੇ, ਅਵਗਤੋ ਅਵ ਵਿਸ਼ੇਸ਼ ਕਰਕੇ ਸਾਰਿਆਂ ਵਿੱਚ ਗਤੋ ਪ੍ਰਾਪਤ ਰੂਪ ਜੋ ਨਿਰਮਾਇਲ ਉੱਜਲ ਸਰੂਪ ਹਰੀ ਹੈ, ਉਹ ਭਗਤਾਂ ਦੀ ਰੱਖਿਆ ਵਾਸਤੇ ਨਿਰਗੁਣ ਤੋਂ ਸਰਗੁਣ ਸਰੂਪ ਵਿੱਚ ਪੈਦਾ ਹੁੰਦਾ ਹੈ। ਅਥਵਾ ਤੀਸਰਾ ਪ੍ਰਸ਼ਨ, ਜੋ ਗੁਣਾਂ ਤੋਂ ਰਹਿਤ ਜੀਵ ਹੈ ਉਹ ਗੁਣਾਂ ਦੇ ਸਹਿਤ ਕਿਵੇਂ ਹੁੰਦਾ? ਗੁਰ ਉੱਤਰ ਦਿੰਦੇ, ਅਵਗਤੋ ਅਬਿਨਾਸੀ ਪਰਮੇਸ਼ਰ ਦਾ ਨਾਮ ਜਪਣੇ ਕਰਕੇ ਨਿਰਮਲਤਾ ਪੈਦਾ ਹੁੰਦੀ ਹੈ। ਇਸੇ ਕਰਕੇ ਨਿਰਗੁਣ ਗੁਣਾਂ ਤੋਂ ਰਹਿਤ ਜੀਵ ਸਰਗੁਣ ਸਰਗੁਣ ਸਹਿਤ ਗੁਣਾਂ ਦੇ ਹੋ ਜਾਂਦਾ ਹੈ। ਹੁਣ ਅਗਲੀਆਂ ਤੁਕਾਂ ਸਿਧਾਂਤ ਰੂਪ ਵਿੱਚ ਕਥਨ ਕਰਦੇ ਆ। ਸਤਿਗੁਰ ਪਰਚੈ ਪਰਮ ਪਦ ਪਾਈਐ, ਸਾਚੈ ਸ਼ਬਦ ਸਮਾਇ ਲੀਆ। ਸਤਿਗੁਰਾਂ ਦੇ ਪਰਚੈ ਉਪਦੇਸ਼ ਦੁਆਰਾ ਵਾ ਸਤਿਗੁਰਾਂ ਦੇ ਪ੍ਰੇਮ ਵਿੱਚ ਪਰਚਣੇ ਕਰਕੇ ਹੀ ਪਰਮ ਪਦ ਵੱਡੀ ਪਦਵੀ ਕੈਵਲ ਮੋਖ ਨੂੰ ਪਾਉਣਾ ਕਰੀਦਾ ਹੈ। ਜਿਸ ਨੇ ਕੇਵਲ ਕੈਵਲ ਮੋਖ ਨੂੰ ਪਾਇਆ, ਉਸ ਨੂੰ ਸੱਚੇ ਸ਼ਬਦ ਬ੍ਰਹਮ ਨੇ ਆਪਣੇ ਵਿੱਚ ਸਮਾ ਲਿਆ, ਲੀਨ ਕਰ ਲਿਆ ਹੈ। ਏਕੇ ਕਉ ਸੱਚ ਏਕਾ ਜਾਣੈ, ਹਉਮੈ ਦੂਜਾ ਦੂਰ ਕੀਆ।
ਜਿਸ ਨੇ ਹੰਗਤਾ ਤੇ ਦੂਜਾ ਦ્વੈਤ ਭਾਵ ਨੂੰ ਨਿਵਰਤ ਕੀਤਾ ਹੈ ਵਾ ਜੋ ਹਉਮੈ ਕਰਕੇ ਦੂਸਰਾ ਸੁਭਾਵ ਭਾਵ ਜੀਵ ਈਸ ਦਾ ਭੇਦ ਗਿਆਨ ਸੀ ਉਹ ਦੂਰ ਕੀਤਾ ਹੈ, ਉਸ ਨੇ ਏਕੇ ਇੱਕੋ ਪਰਮੇਸ਼ਰ ਦੇ ਸੱਚੇ ਨਾਮ ਦੁਆਰਾ ਜੀਵ ਈਸ਼ ਦੀ ਏਕਤਾ ਨੂੰ ਜਾਣਨਾ ਕੀਤਾ ਹੈ ਵਾ ਸੱਚ ਨਿਸ਼ਚੈ ਕਰਕੇ ਸਾਰਿਆਂ ਵਿੱਚ ਇੱਕੋ ਪਰਮੇਸ਼ਰ ਦੀ ਜੋਤ ਨੂੰ ਜਾਣਨਾ ਕੀਤਾ ਹੈ। ਫਿਰ ਪ੍ਰਸ਼ਨ ਹੈ ਕਿ ਅਸਲੀ ਜੋਗੀ ਕੌਣ ਹੈ? ਪਾਤਸ਼ਾਹ ਉੱਤਰ ਦਿੰਦੇ ਆ, ਸੋ ਜੋਗੀ ਗੁਰ ਸ਼ਬਦ ਪਛਾਣੈ, ਅੰਤਰ ਕਮਲ ਪ੍ਰਗਾਸ ਥੀਆ। ਹੇ ਸਿੱਧੋ, ਉਹ ਹੀ ਅਸਲੀ ਜੋਗੀ ਆ ਜੋ ਗੁਰਾਂ ਦੇ ਸ਼ਬਦ ਉਪਦੇਸ਼ ਦੁਆਰਾ ਬ੍ਰਹਮ ਦੀ ਪਛਾਣ ਕਰਦਾ ਹੈ ਅਤੇ ਜਿਸ ਦੇ ਹਿਰਦੇ ਰੂਪੀ ਕਮਲ ਅੰਦਰ ਵਿੱਚ ਬ੍ਰਹਮ ਗਿਆਨ ਦਾ ਪ੍ਰਗਾਸ ਚਾਨਣਾ ਹੋਇਆ ਹੈ। ਜੀਵਤ ਮਰੈ ਤਾਂ ਸਭ ਕਿਛ ਸੂਝੈ, ਅੰਤਰ ਜਾਣੈ ਸਰਬ ਦਇਆ। ਹਿਰਦੇ ਵਿੱਚ ਸਾਰਿਆਂ ਜੀਵਾਂ ਉੱਤੇ ਦਇਆ ਤਰਸ ਕਰਨਾ ਜਾਣਨਾ ਕਰੇ ਤੇ ਜੀਵਤ ਭਾਵ ਤੋਂ ਮਰਨਾ ਕਰੇ ਤਾਂ ਸਾਰਾ ਕੁਝ ਸੁੱਝ ਆਉਂਦਾ ਹੈ। ਭਾਵ ਜੋ ਵੀ ਲੋਕ ਪਰਲੋਕ ਵਿੱਚ ਵਰਤਾਰਾ ਵਰਤਦਾ ਉਸ ਦਾ ਗਿਆਨ ਹੋ ਜਾਂਦਾ ਹੈ। ਅਥਵਾ ਜੇ ਜੀਵ ਜੀਵਤ ਭਾਵ ਤੋਂ ਮਰ ਜਾਵੇ ਤਾਂ ਸਭ ਕੁਝ ਬ੍ਰਹਮ ਰੂਪਤਾ ਕਰਕੇ ਦਿਸ ਆਉਂਦਾ ਹੈ। ਹਿਰਦੇ ਵਿੱਚ ਜੋਤੀ ਸਰੂਪ ਪਰਮੇਸ਼ਰ ਨੂੰ ਜਾਣ ਲੈਂਦਾ ਹੈ ਅਤੇ ਸਾਰਿਆਂ ਉੱਪਰ ਦਇਆ ਕਰਨ ਵਾਲਾ ਹੋ ਜਾਂਦਾ। ਭਾਵ ਉਹ ਕਿਸੇ ਨਾਲ ਵੀ ਵੈਰ ਵਿਰੋਧ ਨਹੀਂ ਕਰਦਾ। ਵਾ ਜੋ ਬ੍ਰਹਮ ਗਿਆਨ ਤੇ ਬ੍ਰਹਮ ਸਾਰਿਆਂ ਤੇ ਦਇਆ ਕਰਨ ਵਾਲਾ ਉਸ ਪਰਮੇਸ਼ਰ ਨੂੰ ਹਿਰਦੇ ਵਿੱਚ ਸਾਖੀ ਰੂਪ ਕਰਕੇ ਜਾਣ ਲੈਂਦਾ ਹੈ। ਨਾਨਕ ਤਾ ਕੋ ਮਿਲੈ ਵਡਾਈ, ਆਪ ਪਛਾਣੈ ਸਰਬ ਜੀਆ। ਸੋ ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਉਸ ਪੁਰਖ ਨੂੰ ਭਾਵ ਉਸ ਪੁਰਖ ਕਉ ਭਾਵ ਨੂੰ ਸਰੂਪ ਦੀ ਪ੍ਰਾਪਤੀ ਦੀ ਵਾ ਬ੍ਰਹਮ ਗਿਆਨ ਦੀ ਪ੍ਰਾਪਤੀ ਰੂਪ ਵਡਿਆਈ ਮਿਲਦੀ ਹੈ, ਜੋ ਸਾਰੇ ਜੀਵਾਂ ਵਿੱਚ ਆਪਣੇ ਆਪ ਨੂੰ ਪਛਾਣਨਾ ਹੈ, ਭਾਵ ਵਾ ਆਪਣਾ ਆਤਮਾ ਰੂਪ ਕਰਕੇ ਜੋ ਪਛਾਣਦਾ ਹੈ। Waheguru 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 ji ਕਾ khalsa, waheguru ਜੀ ਕੀ ਫਤਿਹ।